ਤੜਕੇ ਛੇ ਵਜੇ ਪਹਿਲਾਂ ਛੋਟਾ ਜਿਹਾ ਬੰਬ ਬਲਾਸਟ ਹੋਇਆ।
ਸਵੇਰੇ ਛੇ ਵਜੇ?
ਸਵੇਰੇ ਛੇ ਵਜੇ।
ਠੀਕ ਹੈ।
ਉਹ ਤੋਂ ਬਾਅਦ ਫਿਰ ਚਾਰ ਵਜੇ ਕੋਈ ਫੇਰਾਂ ਦੇ ਸਫਾਈ ਸਫੂਈ ਕਰਦਿਆਂ ਤੋਂ ਉਦੋਂ ਇਹਨਾਂ ਦੇ ਤਖਤੇ ਤੁਖਤੇ ਟੁ- ਟੁੱਟ ਗਏ, ਸ਼ੀਸ਼ੇ ਸ਼ਾਸ਼ੇ, ਸਮਾਨ ਵੀ ਘਰੇ ਟੁੱਟ ਗਿਆ।
ਠੀਕ ਹੈ। ਸਮਾਨ ਵੀ ਟੁੱਟ ਗਿਆ ਘਰੇ? ਕਾਫੀ ਧਮਾਕਾ ਵੱਡਾ ਇਹ।
ਹਾਂ, ਧਮਾਕਾ ਵਾਹਵਾ ਵੱਡਾ ਸੀਗਾ।
ਕਿ ਇਹਨਾਂ ਦਾ ਮੁੰਡਾ ਹੈ ਜਿਹੜਾ ਗੁਰਪ੍ਰੀਤ ਸਿੰਘ ਔਰ ਉਹਦੇ ਫਾਦਰ ਜਗਤਾਰ ਸਿੰਘ, ਦੋਨੋਂ ਇੰਜਰ ਹੋਏ ਹੈ ਔਰ ਦੋਨੋਂ ਪ੍ਰਾਈਵੇਟ ਹਸਪੀਟਲ 'ਚ ਦਾਖਲ ਹੈਗੇ। ਉਹ ਸੋਸ਼ਲ ਮੀਡੀਆ ਦੇਖਦਾ ਰਹਿੰਦਾ ਸੀ ਤੇ ਉਹਨੇ ਆਨਲਾਈਨ ਹੀ ਸਿੱਖਿਆ ਹੈ ਟੂ ਅਸੈਂਬਲ ਐਕਸਪਲੋਸਿਵ, ਔਰ ਉਹਨੂੰ ਕਰਦੇ ਕਰਦੇ ਇਹਦੇ ਤੋਂ ਸ਼ਾਇਦ ਮਿਸ ਮਿਸਹੈਂਡਲ ਹੋਇਆ ਤਾਂ ਉਹ ਬਲਾਸਟ ਇਹਦੇ ਘਰ ਹੀ ਹੋ ਗਿਆ।
ਤੇ ਆਪਾਂ ਇਹ ਕਹਿ ਸਕਦੇ ਕਿ ਉਹ ਬੰਬ ਬਣਾ ਰਿਹਾ ਸੀ ਘਰੇ ਆਪਣੇ?
ਦੇਖੋ ਜੀ, ਅਸੈਂਬਲ ਕਰ ਰਿਹਾ ਸੀ ਘਰ 'ਚ, ਕਿਸ ਪਰਪਸ ਲਈ ਕਰ ਰਿਹਾ ਸੀ ਇਹ ਤਾਂ ਤਫਤੀਸ਼ 'ਚ ਪਤਾ ਲੱਗੇਗਾ, ਬਟ ਉਹਦਾ ਨੁਕਸਾਨ ਤਾਂ ਇਹਨੂੰ ਆਪ ਹੀ ਹੋ ਗਿਆ ਹੈ। ਉਹਨੂੰ ਆਪ ਤਾਂ ਜੀ ਉਹਦੇ ਹੱਥ ਤੇ ਇੰਜਰੀ ਹੈ, ਲੱਤ ਤੇ ਹੈ ਤੇ ਪੂਰੀ ਫੇਸ ਤੇ ਚੈਸਟ ਵਗੈਰਾ ਤੇ ਬਰਨ ਮਾਰਕਸ ਤਾਂ ਸੀਗੇ, ਔਰ ਉਹਦੇ ਫਾਦਰ ਦੀ ਤਾਂ ਅੱਖ ਦੇ ਪੋਰਸ਼ਨ 'ਚ ਵੀ ਹੈ।
ਇਹ ਸਾਨੂੰ ਤਾਂ ਐਂ ਸੀਗਾ ਵੀ ਇਹਨਾਂ ਨੇ ਘਰੇ ਪਟਾਸ ਪਟੂਸ ਲਿਆ ਕੇ ਰੱਖੀ ਆ ਵੀ ਅਹ ਆਪਾਂ ਅਸੀਂ ਜ਼ਿਮੀਂਦਾਰ ਰੱਖ ਲੈਂਦੇ ਆ ਵੀ ਅਹ ਜਿਵੇਂ ਜਾਨਵਰ ਖੇਤਾਂ 'ਚ ਆਉਂਦੇ ਆ।
ਜੀ।
ਸਾਨੂੰ ਤਾਂ ਪਹਿਲਾਂ ਇਹ ਸੀ।
ਪਹਿਲਾਂ ਇਹ ਪਰਿਵਾਰ ਦਾ ਕੀ ਪਿਛੋਕੜ ਹੈ ਪਿੰਡ ਦੇ ਵਿੱਚ?
ਬਹੁਤ ਵਧੀਆ ਪਿਛੋਕੜ ਜੀ, ਪਿੰਡ 'ਚ ਮਿਲਵਰਤਨ ਵਧੀਆ, ਵਧੀਆ ਗੁੱਡ ਬੰਦੇ ਆ।
ਹੂੰ। ਠੀਕ। ਕਿੰਨੇ ਕੁ ਸਾਲ ਸਾਲ ਦਾ ਮੁੰਡਾ ਉਹ?
ਮੁੰਡਾ ਇਹ ਅਠਾਰਾਂ ਦੇ ਵੀਹ ਦੇ ਵਿੱਚ ਹੋਊਗਾ ਜੀ।
ਅਠਾਰਾਂ ਦੇ ਵੀਹ ਦੇ ਵਿੱਚ।
ਹਾਂਜੀ।
ਪੜ੍ਹਾਈ ਵਗੈਰਾ ਕਰਦਾ?
ਹਾਂ, ਬਹੁਤ ਹੁਸ਼ਿਆਰ ਆ ਬੱਚਾ ਜੀ, ਪਲੱਸ ਟੂ ਕੀਤੀ ਹੋਈ ਆ ਤੇ ਕਮਰਸ 'ਚ ਬਾਨਵੇਂ ਪਰਸੈਂਟ ਨੰਬਰ ਲਏ ਹੋਏ ਆ ਬੱਚੇ ਦੇ ਵਧੀਆ।
ਹੂੰ। ਠੀਕ ਹੈ।
ਤੇ ਇੱਥੇ ਸਾਡੇ ਪਿੰਡ ਹੀ ਸਕੂਲ ਆ ਹੋਮਜ ਅਕੈਡਮੀ, ਉਹਦੇ ਵਿੱਚੋਂ ਪਾਸ ਹੋਇਆ ਜੀ।
ਐਂ ਲੱਗਦਾ ਵੀ ਇਹ ਨੌਜਵਾਨ ਆ ਜਿਹੜਾ ਬੰਬ ਬਣਾ ਰਿਹਾ ਉਹ ਘਰੇ?
ਨਹੀਂ ਜੀ, ਅਸੀਂ ਨਹੀਂ ਕਹਿ ਸਕਦੇ ਉਹ ਬੰਦਾ ਵੀ ਬੰਬ ਬਣਾ ਸਕਦਾ, ਉਹ ਤਾਂ ਬੰਦਾ ਸਿੱਧਾ ਸਾਦਾ ਸਾਧ ਬੰਦਾ ਸੀ।
ਕਿਉਂਕਿ ਉਹ ਲੜਕੇ ਦੀ ਹਲੇ ਸਰਜਰੀ ਵਗੈਰਾ ਵੀ ਹੋਣੀ ਸੀ ਤੇ ਉਹਦਾ ਅਸੀਂ ਫੋਨ ਵਗੈਰਾ ਕਬਜ਼ੇ 'ਚ ਲੈ ਲਿਆ ਤੇ ਸਾਰਾ ਕੁਝ ਫੋਰੈਂਸਿਕਸ ਕਰਕੇ ਤੁਹਾਨੂੰ ਦੱਸਾਂ।
ਲੋਕਵਾਈ ਟੀਮ ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਅਸੀਂ ਇਸ ਵਕਤ ਬਠਿੰਡਾ ਦੇ ਪਿੰਡ ਜੀਦਾ ਵਿਖੇ ਖੜੇ ਹਾਂ, ਜਿੱਥੇ ਇੱਕ ਸਾਹਮਣੇ ਦਿਖਾ ਦਿੰਨੇ ਆ ਕਿ ਇੱਕ ਘਰ ਹੈ ਜਿੱਥੇ ਦਾ ਇੱਕ ਨੌਜਵਾਨ ਕਹਿੰਦੇ ਕੁਝ ਬਣਾ ਰਿਹਾ ਸੀ ਜੋ ਕਿ ਫਟ ਗਿਆ। ਉਹ ਕੀ ਪੂਰਾ ਮਾਮਲਾ ਹੈ ਉਹ ਜਾਣਦੇ ਆ। ਇੱਥੇ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਉੱਥੋਂ ਮੌਜੂਦ ਸੀਗਾ ਉਹਦੇ ਕੋਲੋਂ, ਕੀ ਉਹ ਬਣਾ ਰਿਹਾ ਸੀਗਾ ਤੇ ਕੀ ਪਿੰਡ ਵਾਸੀਆਂ ਨੂੰ ਉੱਥੋਂ ਸੁਣਿਆ। ਸਾਡੇ ਨਾਲ ਮੈਂਬਰ ਪੰਚਾਇਤ ਹੋਣਗੇ। ਬਾਈ ਜੀ, ਇਹ ਕੀ ਜਿਹੜੀ ਘਟਨਾ ਵਾਪਰੀ ਹੈ ਤੁਹਾਡੇ ਪਿੰਡ, ਕੀ ਵਾਪਰਦਾ ਜੀ ਇੱਥੇ?
ਇਹਦਾ ਦੇਖੋ ਜੀ, ਹੁਣ ਲੱਗੇ ਆ ਮਾਹਿਰ ਆਏ ਵੇ, ਟੀਮਾਂ ਆਈਆਂ ਵੀ, ਇਹ ਦੇਖਣਗੇ ਵੀ ਕੀ ਕੁਛ ਹੈ ਕੀ ਹੈ।
ਤੁਹਾਨੂੰ ਕੀ ਜਾਣਕਾਰੀ ਮਿਲਦੀ ਹੈ ਪਿੰਡ ਦੇ ਵਿੱਚ ਕਿ ਕੀ ਹੋਇਆ ਇੱਥੇ?
ਜਾਣਕਾਰੀ ਤਾਂ ਹੁਣ ਮੰਨ ਲਓ ਡਿਪਾਰਟਮੈਂਟ ਆਇਆ, ਇਹੀ ਚੈੱਕ ਕਰਨਗੇ ਵੀ ਕੀ ਹੈ ਕੀ ਨਹੀਂ।
ਹੂੰ ਹੂੰ ਹੋਇਆ ਕੀ ਸੀ ਪਿੰਡ ਦੇ ਵਿੱਚ? ਮਤਲਬ ਵਿਸਫੋਟ ਹੋਇਆ, ਧਮਾਕਾ ਹੋਇਆ।
ਉਹ ਆ ਵਿਸਫੋਟ ਹੋਇਆ, ਧਮਾਕਾ ਹੋਇਆ। ਹਾਂ, ਕੀ ਹਾਲ ਹੈ?
ਠੀਕ ਹੈ। ਕਦੋਂ ਦੀ ਗੱਲ ਹੈ ਇਹ ਵਿਸਫੋਟ ਹੋਣ ਦੀ?
ਇਹ ਕੱਲ੍ਹ ਚਾਰ ਕੁ ਵਜੇ
ਚਾਰ ਵਜੇ ਸ਼ਾਮ ਨੂੰ ਜਾਂ ਸਵੇਰੇ?
ਸ਼ਾਮ ਨੂੰ।
ਸ਼ਾਮ ਨੂੰ ਚਾਰ ਵਜੇ।
ਹੂੰ।
ਠੀਕ ਹੈ। ਮਤਲਬ ਕਿੰਨਾ ਦੇ ਘਰੇ ਹੁੰਦਾ ਵਿਸਫੋਟ, ਕੌਣ ਨੇ ਉਹ?
ਇਹ ਜ਼ਿਮੀਂਦਾਰ ਆ, ਖੇਤੀਬਾੜੀ ਵਾਲੇ ਬੰਦੇ ਆ, ਸਿੰਪਲ।
ਹੂੰ ਹੂੰ ਅੱਛਾ, ਕੀ ਪਤਾ ਲੱਗਿਆ ਹੁਣ ਤੱਕ ਕਿ ਕੀ ਕਿਉਂ ਹੋਇਆ ਵਿਸਫੋਟ, ਕਾਹਦਾ ਵਿਸਫੋਟ ਹੋਇਆ, ਕੀ ਸੀਗਾ ਉੱਥੇ?
ਹਾਂ,
ਨਹੀਂ, ਇਹ ਸਾਨੂੰ ਤਾਂ ਐਂ ਸੀਗਾ ਵੀ ਇਹਨਾਂ ਨੇ ਘਰੇ ਪਟਾਸ ਪਟੂਸ ਲਿਆ ਕੇ ਰੱਖੀ ਆ ਵੀ ਅਹ ਆਪਾਂ ਅਸੀਂ ਜ਼ਿਮੀਂਦਾਰ ਰੱਖ ਲੈਂਦੇ ਆ ਵੀ ਅਹ ਜਿਵੇਂ ਜਾਨਵਰ ਖੇਤਾਂ 'ਚ ਆਉਂਦੇ ਆ।
ਹੂੰ ਜੀ। ਹੂੰ ਹੂੰ ਠੀਕ ਹੈ।
ਸਾਨੂੰ ਤਾਂ ਪਹਿਲਾਂ ਇਹ ਸੀ, ਪਰ ਹੁਣ ਇਹ ਜਾਂਚ ਦਾ ਵਿਸ਼ਾ ਹੈ ਜੀ। ਹਾਂ ਹਾਂ ਹਾਂ, ਐਂ ਹੋਊਗਾ ਜੀ।
ਮਤਲਬ ਤੁਹਾਨੂੰ ਸੀ ਕਿ ਕੋਈ ਪਟਾਸ ਵਗੈਰਾ ਹੋਣੀ ਹੈ।
ਹਾਂ
ਹਾਂ, ਪਰ ਕੀ ਹੁਣ ਤੱਕ ਪਤਾ ਲੱਗਿਆ, ਜਿਵੇਂ ਉਹ ਕਹਿੰਦੇ ਆ ਕਿ ਮੁੰਡਾ ਵੀ ਜ਼ਖਮੀ ਹੈ ਤੇ ਪਿਓ ਵੀ ਜ਼ਖਮੀ ਹੈ?
ਹਾਂ, ਪਿਓ ਵੀ ਜ਼ਖਮੀ ਹੈ ਜੀ, ਮੁੰਡਾ ਵੀ ਜ਼ਖਮੀ ਹੈ।
ਹੂੰ ਹੂੰ ਮਤਲਬ ਕੁਝ ਬਣਾ ਰਹੇ ਸੀ ਘਰੇ ਉਹ ਆਪਣੇ ਉਹ?
ਨਹੀਂ, ਇਹ ਨਹੀਂ ਪਤਾ ਜੀ, ਇਹ ਤਾਂ ਅਧੂਰੀ ਜਾਣਕਾਰੀ ਐ, ਐਵੇਂ ਅਸੀਂ ਗਲਤ ਕਹੀ ਚੱਲ ਗਏ।
ਹੂੰ।
ਇਹ ਤਾਂ ਜਾਂਚ ਦਾ ਵਿਸ਼ਾ ਹੈ।
ਕੋਈ ਧਮਾਕਾ ਧਮਾਕਾ ਸੁਣਿਆ ਪਿੰਡ 'ਚ ਕਿਸੇ ਨੇ?
ਹਾਂ, ਧਮਾਕਾ ਪਿੰਡ 'ਚ ਸੁਣਿਆ ਜੀ।
ਅੱਛਾ, ਕੱਲ ਧਮਾਕਾ ਸੁਣਿਆ।
ਹਾਂ, ਧਮਾਕਾ ਹੋਇਆ, ਇਹ ਧਮਾਕਾ ਸੁਣਿਆ ਸਭ ਨੇ।
ਕਿੰਨੇ ਧਮਾਕੇ ਹੁੰਦੇ ਆ?
ਧਮਾਕਾ ਇੱਕ ਹੀ ਹੈ ਜੀ।
ਇੱਕ ਧਮਾਕਾ ਹੁੰਦਾ ਕੱਲ ਸ਼ਾਮ ਵਾਲਾ।
ਹਾਂ ਜੀ, ਹਾਂ, ਕੱਲ੍ਹ ਸ਼ਾਮ ਵਾਲਾ।
ਠੀਕ ਹੈ। ਅੱਛਾ, ਉਸ ਤੋਂ ਬਾਅਦ ਜਿਹੜਾ ਉਹ ਲੜਕਾ ਜ਼ਖਮੀ ਹੋ ਜਾਂਦਾ ਕਹਿੰਦੇ ਮੌਕੇ ਤੇ।
ਹਾਂਜੀ ਹਾਂ, ਇਹਦਾ ਡੈਡੀ ਜ਼ਖਮੀ ਹੁੰਦਾ ਜੀ।
ਠੀਕ ਹੈ।
ਪਹਿਲਾਂ ਅਹ, ਮਤਲਬ ਮੁੰਡੇ ਦੇ ਹੱਥ ਤੇ ਸੱਟ ਵੱਜਦੀ ਹੈ ਤੇ ਡੈਡੀ ਦੇ ਅੱਖਾਂ ਉੱਖ ਤੇ ਮੂੰਹ ਮਾਂ ਤੇ ਸੱਟ ਵੱਜਦੀ ਹੈ।
ਹੂੰ। ਡੈਡੀ ਦੇ ਵੀ ਸੱਟ ਵੱਜਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਮਤਲਬ ਜਿਹੜਾ ਮੁੰਡੇ ਦੇ ਸੱਟ ਪਹਿਲਾਂ ਵੱਜਦੀ ਹੈ?
ਇਹ ਪਹਿਲਾਂ ਕੁਛ ਟਾਈਮ, ਹਾਂਜੀ, ਇਹਦਾ ਨਹੀਂ ਪਤਾ ਵੀ ਉਹ ਪਹਿਲਾਂ ਕੁਛ ਦੇ ਨਾਲ ਵੱਜੀ ਆ, ਉਸੇ ਟਾਈਮ ਹੀ ਵੱਜੀ ਆ।
ਹੂੰ। ਠੀਕ ਹੈ।
ਹਾਂਜੀ।
ਉਹ ਜਿਵੇਂ ਪਿੰਡ ਦੇ ਵਿੱਚ ਤੁਸੀਂ ਰਹਿੰਦੇ ਹੋ, ਕਦੇ ਸੁਣਿਆ ਹੋਵੇ ਇਸ ਮੁੰਡੇ ਬਾਰੇ ਜਾਂ ਕੀ ਜਾਂ ਕਰਦਾ ਹੋਵੇ?
ਨਹੀਂ, ਮੁੰਡਾ ਤਾਂ ਬਹੁਤ ਭਲਾ ਮਾਨਸ ਲੱਗਦਾ ਜੀ ਵੇਖਣ 'ਚ, ਕਿਸੇ ਨਾਲ ਗੱਲਬਾਤ ਨਹੀਂ, ਇਕੱਲਾ ਰਹਿੰਦਾ ਹੈ, ਪੜ੍ਹਨ 'ਚ ਬਹੁਤ ਹੁਸ਼ਿਆਰ ਹੈ ਤੇ ਬਾਕੀ ਕੀ ਪਤਾ ਲੱਗਦਾ ਜੀ ਕਿਸੇ ਦਾ ਬੱਚੇ ਦਾ।
ਹਾਂ ਹਾਂ। ਇਹ ਸਮਾਨ ਵਗੈਰਾ ਕਿੱਥੋਂ ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਇਆ ਸਾਰਾ ਕੁਝ?
ਨਹੀਂ, ਇਹ ਮੋਬਾਈਲ ਦਾ ਜਿਵੇਂ ਪੁਲਿਸ ਨੇ ਜਾਂਚ ਕੀਤੀ ਹੈ ਜੀ, ਮੋਬਾਈਲ 'ਚ ਹੀ ਹੈ ਸਾਰਾ ਕੁਛ।
ਮੋਬਾਈਲ ਦੇ ਵਿੱਚ ਹੀ ਹੈ।
ਹਾਂ, ਮੋਬਾਈਲ ਦੇ ਵਿੱਚ ਹੀ ਹੈ ਇਹਨਾਂ ਦੇ ਜਿਹੜਾ ਕੁਛ ਹੈਗਾ, ਲੋਕਾਂ ਕੋਲ ਕੋਈ ਜਾਣਕਾਰੀ ਨਹੀਂ।
ਹੂੰ ਹੂੰ।
ਹਾਂਜੀ।
ਅੱਛਾ, ਜਾਂ ਜਾਂ ਤੁਹਾਨੂੰ ਪਹਿਲਾਂ ਪ- ਪਹਿਲਾਂ ਵੀ ਕਦੇ ਹੋਇਆ ਇਹ ਪਿੰਡ ਦੇ ਵਿੱਚ?
ਨਾ ਨਾ ਜੀ, ਕਦੇ ਵੀ ਨਹੀਂ, ਪਹਿਲੀ ਵਾਰ, ਪਹਿਲੀ ਵਾਰ।
ਪਹਿਲਾਂ ਕਦੇ ਨਹੀਂ ਹੋਇਆ।
ਸ਼ਰੀਫ ਪਰਿਵਾਰ ਹੈ ਜੀ, ਵਧੀਆ ਪਰਿਵਾਰ ਹੈ ਇਹ, ਚੰਗਾ ਪਰਿਵਾਰ ਹੈ, ਵਧੀਆ ਪਿੰਡ 'ਚ ਹੈਗਾ ਇਹਨਾਂ ਦਾ ਬੋਲਬਾਲਾ।
ਹੂੰ ਹੂੰ
ਤੇ ਕੋਈ ਪਤਾ ਨਹੀਂ ਬੱਚੇ ਇਹਦਾ ਕੀ ਮਾਈਂਡ ਸੀ ਜਾਂ ਪਟਾਸ ਸੀ ਜਾਂ ਕੁਛ ਹੋਰ ਸੀ, ਕਿ ਇਹ ਕੋਈ ਪਤਾ ਨਹੀਂ।
ਹੂੰ ਹੂੰ।
ਇਹ ਤਾਂ ਮੋਬਾਈਲ ਦੇ ਵਿੱਚ ਆ ਵੀ ਬਾਹਰੋਂ ਕਹਿੰਦੇ ਵੀ ਸਮਾਨ ਸਮੂਨ ਮੰਗਾਇਆ ਇਹਨੇ ਬੱਚੇ ਨੇ।
ਅੱਛਾ, ਬਾਹਰੋਂ ਕੁਝ ਮੰਗਾਇਆ।
ਹਾਂ, ਬਾਹਰੋਂ ਕਿਤੋਂ ਮੰਗਾਇਆ ਆਨਲਾਈਨ।
ਠੀਕ ਹੈ। ਹਾਂ, ਇਹ ਕੁਝ ਜਾਂ ਕੋਈ ਹੋਰ ਪਤਾ ਲੱਗਿਆ ਹੋਵੇ ਜਾਂ ਉਹ ਸਮਾਨ ਬਣਾ ਕੇ ਕਿਸੇ ਨੂੰ ਦੇਣਾ ਹੋਵੇ ਜਾਂ ਪਹਿਲਾਂ ਕਦੇ ਇਹੋ ਜਿਹਾ ਕੁਝ ਹੋਵੇ?
ਨਾ ਜੀ ਨਾ, ਇਹ ਤਾਂ ਹੁਣ ਜਾਂਚ ਆ ਜੀ, ਪੁਲਿਸ ਜਾਂਚ ਕਰੂਗੀ।
ਹਾਂ, ਪਹਿਲਾਂ ਇਹ ਪਰਿਵਾਰ ਦਾ ਕੀ ਪਿਛੋਕੜ ਹੈ ਪਿੰਡ ਦੇ ਵਿੱਚ ਕਿਵੇਂ?
ਬਹੁਤ ਵਧੀਆ ਪਿਛੋਕੜ ਜੀ, ਪਿੰਡ 'ਚ ਮਿਲ ਵਰਤਨ ਵਧੀਆ, ਵਧੀਆ ਗੁੱਡ ਬੰਦੇ ਆ, ਪੂਰੇ ਗੁੱਡ ਬੰਦੇ ਆ ਜੀ।
ਹਾਂ, ਠੀਕ ਹੈ। ਹਾਂ, ਇਹ ਫਿਰ ਬਾਈ ਜੀ ਕੀ ਲੱਗਦਾ ਤੁਹਾਨੂੰ ਕਿ ਕੀ ਹੋਊਗਾ ਜਿਹੜਾ ਸਾਰਾ ਕੁਝ ਵਾਪਰਿਆ?
ਹਾਂਜੀ।
ਬਾਈ ਇਹ ਪਤਾ ਕੀ ਆ, ਮੈਨੂੰ ਤਾਂ ਪਤਾ ਹੀ ਹੋਣਾ, ਮੈਂਬਰ ਸਾਹਿਬ ਨੇ ਹੁਣ ਦਸ ਪੰਦਰਾਂ ਮਿੰਟ ਪਹਿਲਾਂ ਹੀ ਫੋਨ ਕਰਿਆ ਵੀ ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਸੀ।
ਹੂੰ। ਜੀ।
ਇਹਨਾਂ ਨੂੰ ਤਾਂ ਮੈਂ ਹੀ ਲੈ ਕੇ ਆਇਆ ਜੀ ਹੁਣੇ ਜਾਣਕਾਰੀ ਵੀ ਆ, ਮੈਂ ਪੰਚਾਇਤ ਦੇ ਤੌਰ ਤੇ ਆਏ ਹਾਂ ਅਸੀਂ।
ਹੂੰ। ਠੀਕ ਹੈ।
ਆਪਾਂ ਨੂੰ ਕੋਈ ਪਤਾ ਨਹੀਂ ਸੀਗਾ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ
ਹਾਂ, ਸਾਨੂੰ ਇਹ ਸੱਦਿਆ ਇੱਥੇ ਵੀ ਪੰਚਾਇਤ ਦੇ ਤੌਰ ਤੇ ਵੀ
ਹਾਂ, ਜਿਵੇਂ
ਆਹ ਗੱਲ
ਹਾਜ਼ਰੀ ਸਾਡੀ।
ਧਮਾਕਾ ਤੁਸੀਂ ਕਹਿੰਦੇ ਹੋ ਪੂਰੇ ਪਿੰਡ 'ਚ ਸੁਣਿਆ ਇੱਕ ਵਾਰ ਤੇ
ਹੋ ਗਈ।
ਹਾਂ ਹਾਂ ਅੱਛਾ, ਹਾਂ ਉਹ ਮਤਲਬ ਚਾਰ ਸਾਢੇ ਚਾਰ, ਸਾਢੇ ਕੁ ਚਾਰ ਵਜੇ ਦਾ ਟਾਈਮ ਹੈ ਹੋਈ ਜਦੋਂ ਤੱਕ।
ਅ, ਹੋਇਆ ਹੋਊਗਾ ਕਿ ਕੀ ਹੋਇਆ? ਹਾਂ, ਮਤਲਬ ਪਿੰਡ ਵਾਸੀਆਂ 'ਚ ਵੀ ਮਾਹੌਲ ਹੋਣਾ ਬਣਿਆ ਕੋਈ?
ਹਾਂ ਹਾਂ, ਨਹੀਂ ਉਹ ਐਂ ਵੀ ਸਾਡੇ ਪਿੰਡਾਂ 'ਚ ਐਂ ਹੁੰਦਾ ਜੀ, ਟਾਇਰ ਫਟ ਜਾਂਦੇ ਆ ਜਾਂ ਕਿਵੇਂ ਵੀ ਗੱਡੀਆਂ ਦੇ ਆਮ ਹੁੰਦਾ ਵੀ ਐਂ ਵੀ ਟਾਇਰ ਟੂਰ ਫਟ ਗਿਆ ਹੋਣਾ, ਆਹੀ ਕੁਛ ਮਤਲਬ ਸਾਡੇ ਲਈ।
ਹੂੰ। ਜੀ। ਹਾਂ। ਮੁੰਡਾ ਕਿੰਨੀ ਕੁ ਸਾਲ ਸਾਲ ਦਾ ਮੁੰਡਾ ਉਹ?
ਮੁੰਡਾ ਇਹ ਅਠਾਰਾਂ ਦੇ ਵੀਹ ਦੇ ਵਿੱਚ ਹੋਊਗਾ ਜੀ।
ਅਠਾਰਾਂ ਦੇ ਵੀਹ ਦੇ ਵਿੱਚ।
ਹਾਂਜੀ ਹਾਂ, ਬਹੁਤ ਹੁਸ਼ਿਆਰ ਆ ਬੱਚਾ ਜੀ, ਪਲੱਸ ਟੂ ਕੀਤੀ ਹੋਈ ਹੈ ਤੇ ਕਮਰਸ 'ਚ ਬਾਨਵੇਂ ਪਰਸੈਂਟ ਨੰਬਰ ਲਏ ਹੋਏ ਆ ਬੱਚੇ ਦੇ, ਵਧੀਆ।
ਪੜ੍ਹਾਈ ਵਗੈਰਾ ਕਰਦਾ? ਹੂੰ ਹੂੰ। ਠੀਕ ਹੈ।
ਤੇ ਇੱਥੇ ਸਾਡੇ ਪਿੰਡ ਹੀ ਸਕੂਲ ਆ ਹੋਮਜ ਅਕੈਡਮੀ, ਉਹਦੇ ਵਿੱਚੋਂ ਪਾਸ ਹੋਇਆ ਇਹ।
ਉਹਨਾਂ ਨੂੰ ਦਾਖਲ ਕਿਹਨਾਂ ਨੇ ਕਰਵਾਇਆ ਜਦੋਂ ਉਹ ਜ਼ਖਮੀ ਹੁੰਦੇ ਆ?
ਇਹ ਸਾਡੇ ਪਿੰਡ ਦੇ ਇੱਥੇ ਨੇੜੇ ਦੇ ਬੱਚੇ ਆ ਕੇ, ਘਰੇ ਤਾਂ ਕੋਈ ਹੈ ਨਹੀਂ ਸੀਗਾ ਜੀ, ਆਸੇ-ਪਾਸੇ ਗਏ ਸੀ, ਖੇਤਾਂ 'ਚ ਗਏ ਸੀ ਤੇ ਆਸੇ-ਪਾਸੇ ਵਾਲੀ ਕਰਾ ਕੇ ਆਏ ਆ ਬੰਦੇ।
ਹੂੰ। ਦਾਖਲ ਕਰਾਇਆ।
ਹਾਂਜੀ ਹਾਂ।
ਉਦੋਂ ਮੁੰਡੇ ਨੇ ਕੋਈ ਦੱਸਿਆ ਹੋਵੇ ਉਹਨਾਂ ਨੂੰ ਕੁਝ ਵੀ ਕੀ ਸੀ ਜਾਂ ਕਿਵੇਂ, ਜਾਂ ਇਹ ਦੱਸਿਆ ਹੋਵੇ ਵੀ ਜ਼ਖਮੀ ਹੋਇਆ ਕਿਵੇਂ?
ਨਾ, ਕੁਛ ਨਹੀਂ ਦੱਸਿਆ ਜੀ, ਕੁਛ ਨਹੀਂ ਦੱਸਿਆ, ਨਾ ਕੁਛ ਨਹੀਂ ਪਤਾ ਲੱਗਾ ਜੀ, ਇਹ ਤਾਂ ਨਹੀਂ ਕੋਈ ਫਿਰ ਕਹਿੰਦਾ ਲੈ ਗਏ ਵੀ ਸੱਟ ਵੱਜ ਗਈ, ਕੀ ਹੋਇਆ ਕੀ ਨਹੀਂ ਹੋਇਆ, ਬਸ ਲੈ ਗਏ।
ਹੂੰ ਹੂੰ ਹੂੰ।
ਹਸਪੀਟਲ 'ਚ ਦਾਖਲ ਕਰਵਾਏ।
ਜਿਵੇਂ ਹੁਣ ਮਤਲਬ ਬੰਬ ਡਿਫਿਊਜ਼ ਕਰਨ ਵਾਲੀਆਂ ਇੱਥੇ ਟੀਮਾਂ ਪਹੁੰਚੀਆਂ ਨੇ ਜਾਂ ਇੰਨੀਆਂ ਹੋਰ ਵੀ ਕਈ ਟੀਮਾਂ ਪਹੁੰਚੀਆਂ ਨੇ, ਜਿਵੇਂ ਫੋਰੈਂਸਿਕ ਜਾਂਚ ਵਾਲੇ ਵੀ ਪਹੁੰਚੇ ਨੇ, ਕੀ ਲੱਗਦਾ ਵੀ ਕੋਈ ਬੰਬ ਵਗੈਰਾ ਵੀ ਹੋ ਸਕਦਾ?
ਹਾਂ, ਬੰਬ ਵਗੈਰਾ ਵੀ ਹੋ ਸਕਦਾ ਜੀ, ਹਾਂ। ਇਹਦਾ ਫਿਰ ਜਾਂਚ ਦਾ ਵਿਸ਼ਾ ਨਾ ਜੀ, ਫਿਰ ਜਾਂਚ ਜਿਵੇਂ ਅ, ਨਿਕਲ ਕੇ ਅੱਗੇ ਆਊਗੀ ਉਵੇਂ ਫਿਰ ਪਤਾ ਲੱਗੂਗਾ ਵੀ ਕੀ ਨਿਕਲਦਾ ਵਿੱਚੋਂ, ਵੀ ਊਂ ਹੀ ਧਮਾਕਾ ਹੋ ਗਿਆ ਕਿ ਉੱਥੇ ਕੋਈ ਸਮੱਗਰੀ ਸੀ ਜਾਂ ਕੁਛ ਹੋਰ ਸੀ।
ਹੂੰ ਜੀ ਬਿਲਕੁਲ।
ਹਾਂਜੀ, ਇਹੀ ਹੈ ਜਾਂਚ ਦਾ ਵਿਸ਼ਾ ਹੈ।
ਹੂੰ ਕੀ ਕੁਝ ਮੌਕੇ ਤੋਂ ਮਿਲਿਆ, ਕੁਝ ਪਤਾ ਉੱਥੇ ਕੀ ਕੁਝ ਫੜਿਆ ਗਿਆ?
ਨਾ ਨਹੀਂ, ਕੁਛ ਨਹੀਂ ਹਜੇ ਤਾਂ, ਹਜੇ ਕੁਛ ਨਹੀਂ ਬਰਾਮਦ ਹੋਇਆ ਜੀ ਉੱਥੋਂ।
ਹੂੰ ਇਹ ਨਹੀਂ ਪਤਾ ਜੀ।
ਹਾਂ, ਹਜੇ ਕੁਛ ਬਰਾਮਦ ਨਹੀਂ ਹੋਇਆ।
ਤਾਂ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਇੱਥੋਂ ਦੇ ਹਾਲਾਤ ਕਿ ਪਿੰਡ ਦੇ ਵਿੱਚ ਟੀਮਾਂ ਪਹੁੰਚ ਚੁੱਕੀਆਂ ਨੇ। ਜੋ ਉਧਰ ਗੱਲ ਕਰੀਏ, ਮੋਬਾਈਲ ਫੋਰੈਂਸਿਕ ਯੂਨਿਟ ਵੀ ਪਹੁੰਚ ਚੁੱਕੀ ਹੈ, ਫਾਇਰ ਬ੍ਰਿਗੇਡ ਪਹੁੰਚ ਚੁੱਕੀ ਹੈ, ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ ਤੇ ਪੂਰਾ ਸਨਸਨਾ ਮਾਹੌਲ ਆ ਜਿਹੜਾ ਉਹ ਪਿੰਡ ਦੇ ਵਿੱਚ ਬਣ ਚੁੱਕਿਆ ਏ। ਤਾਂ ਜਿਹੜੀਆਂ ਪੁਲਿਸ ਟੀਮਾਂ ਵੀ ਇੱਥੇ ਪਹੁੰਚ ਚੁੱਕੀਆਂ ਨੇ, ਲਗਾਤਾਰ ਜਿਹੜੀ ਚੱਲ ਰਹੀ ਹੈ ਜਾਂਚ। ਹਾਲੇ ਦੇਖ ਸਕਦੇ ਹੋ ਕਿ ਪੂਰੀਆਂ ਟੀਮਾਂ ਪਿੰਡ ਦੇ ਵਿੱਚ ਪਹੁੰਚ ਚੁੱਕੀਆਂ ਨੇ। ਜੀਦਾ ਪਿੰਡ ਦੀ ਇਹ ਘਟਨਾ, ਕਹਿੰਦੇ ਆ ਕਿ ਇੱਕ ਵਿਸਫੋਟ ਹੁੰਦਾ ਹੈ ਜਿਸ ਦੇ ਵਿੱਚ ਨੌਜਵਾਨ ਜ਼ਖਮੀ ਹੁੰਦਾ, ਕੁਝ ਸਮਾਂ ਬਾਅਦ ਇੱਕ ਹੋਰ ਧਮਾਕਾ ਹੁੰਦਾ ਜਿਸ ਦੇ ਵਿੱਚ ਉਹਨਾਂ ਦੇ ਉਸ ਨੌਜਵਾਨ ਦੇ ਪਿਤਾ ਜ਼ਖਮੀ ਹੁੰਦੇ ਨੇ। ਦੋਵੇਂ ਜਾਣੇ ਇਸ ਸਮੇਂ ਹਸਪਤਾਲ ਦੇ ਵਿੱਚ ਦਾਖਲ ਨੇ। ਤਾਂ ਪੂਰਾ ਮਾਮਲਾ ਕੀ ਹੈ, ਥੋੜ੍ਹੇ ਸਮੇਂ ਤੱਕ ਪਤਾ ਲੱਗ ਜਾਵੇਗਾ। ਫਿਲਹਾਲ ਜਿਹੜਾ ਪਿੰਡ ਦੇ ਵਿੱਚ ਜਾਂਚ ਚੱਲ ਰਹੀ ਹੈ, ਉਹਨਾਂ ਦਾ ਜਿਹੜਾ ਘਰ ਆ ਉਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਕਿ ਮੌਕੇ ਤੋਂ ਜੋ ਸਮਾਨ ਹੈ, ਕਹਿੰਦੇ ਕਿ ਆਨਲਾਈਨ ਮੰਗਵਾਇਆ ਗਿਆ ਸੀਗਾ ਉਸ ਨੌਜਵਾਨ ਦੇ ਵੱਲੋਂ ਸਾਰਾ ਸਮਾਨ। ਤੁਸੀਂ ਤੁਸੀਂ ਪਿੰਡ ਵਾਸੀ ਹੋ ਜੀ? ਤੁਸੀਂ ਪਿੰਡ ਵਾਸੀ ਹੋ?
ਹਾਂਜੀ ਹਾਂਜੀ, ਪਿੰਡ ਵਾਸੀ।
ਕੀ ਪਤਾ ਤੁਹਾਨੂੰ, ਕੀ ਪਤਾ ਲੱਗਿਆ ਕਦੋਂ ਕੀ ਵਾਪਰਿਆ?
ਸਾਨੂੰ ਤਾਂ ਜੀ ਕੱਲ ਸ਼ਾਮ ਨੂੰ ਪਤਾ ਲੱਗਿਆ ਸੀ, ਤਾਂ ਇੱਥੇ ਹੈ ਨਹੀਂ ਸੀਗੇ।
ਜੀ।
ਸਾਨੂੰ ਤਾਂ ਇਹ ਪਤਾ ਲੱਗਿਆ ਸੀ ਵੀ ਤੜਕੇ ਛੇ ਕੁ ਵਜੇ ਪਹਿਲਾਂ ਛੋਟਾ ਜਿਹਾ ਬੰਬ ਬਲਾਸਟ ਹੋਇਆ ਸਵੇਰੇ ਛੇ ਵਜੇ।
ਸਵੇਰੇ ਛੇ ਵਜੇ। ਠੀਕ ਹੈ।
ਉਹ ਤੋਂ ਬਾਅਦ ਫਿਰ ਚਾਰ ਵਜੇ ਕੋਈ ਫੇਰਾਂ ਦੇ ਸਫਾਈ ਸਫੂਈ ਕਰਦਿਆਂ ਤੋਂ ਜਦੋਂ ਇਹਨਾਂ ਦੇ ਕੋਈ ਘਰ ਦੇ ਬੰਦੇ ਸੀ, ਉਦੋਂ ਫੇਰਾਂ ਦੇ ਪੜਾਕਾ ਪਿਆ।
ਹਾਂ ਹਾਂ
ਨੇੜਲੇ ਦੱਸਦੇ ਆ ਵੀ ਬਾਬਾ ਪੜਾਕਾ ਪਿਆ, ਜਿਹੜਾ ਰਫਲ ਦਾ ਪੜਾਕਾ ਹੁੰਦਾ। ਉਦੋਂ ਇਹਨਾਂ ਦੇ ਤਖਤੇ ਤੁਖਤੇ ਟੁੱਟ ਗਏ, ਸ਼ੀਸ਼ੇ ਸ਼ਾਸ਼ੇ, ਸਮਾਨ ਵੀ ਘਰੇ ਟੁੱਟ ਗਿਆ।
ਠੀਕ ਹੈ। ਸਮਾਨ ਵੀ ਟੁੱਟ ਗਿਆ ਘਰੇ, ਕਾਫੀ ਧਮਾਕਾ ਵੱਡਾ ਸੀ।
ਹਾਂ, ਧਮਾਕਾ ਵਾਹਵਾ ਵੱਡਾ ਸੀਗਾ।
ਠੀਕ ਹੈ।
ਹਾਂ, ਹੋਰ ਅਸੀਂ ਕੋਈ ਆਪ ਅੱਖੀਂ ਕੁਝ ਨਹੀਂ ਦੇਖਿਆ ਹੈਗਾ, ਨਾ ਹੀ ਅਸੀਂ ਇੱਥੇ ਸੀ।
ਹੂੰ ਹੂੰ ਤੇ ਉਹ ਜਿਹੜੇ ਮਤਲਬ ਜ਼ਖਮੀ ਹੋ ਗਏ ਦੋਵੇਂ ਜਣੇ?
ਹਾਂਜੀ, ਉਹ ਦੋਨੇ ਜਣੇ ਜ਼ਖਮੀ ਹੋ ਗਏ।
ਹਾਂ
ਇੰਨਾ ਯਾਰ ਜ਼ਰੂਰ ਕਹਿੰਦੇ ਆ ਵੀ ਜਿਹੜਾ ਇਹ ਪਰਿਵਾਰ ਹੈਗਾ ਬਹੁਤ ਭਲਾ ਮਾਨਸ ਪਰਿਵਾਰ ਆ।
ਹੂੰ ਹੂੰ ਠੀਕ ਹੈ।
ਦੋ ਸੌ ਕਿੱਲੇ ਦੀ ਵਾਹੀ ਕਰਦਾ, ਅੱਠ ਦਸ ਇਹਨਾਂ ਕੋਲੇ ਟਰੈਕਟਰ ਆ, ਅੱਠ ਦਸ ਮੋਟਰਾਂ ਹੈ। ਕਦੇ ਇਸ ਪਰਿਵਾਰ ਦੀ ਕੋਈ ਸ਼ਿਕਾਇਤ ਨਹੀਂ ਆਈ, ਕਦੇ ਥਾਣੇ ਨਾ ਦਲਵਾਰੇ ਇਸ ਪਰਿਵਾਰ ਦਾ ਕਦੇ ਵੀ ਕੋਈ ਵੈਸ਼ਨੂੰ ਪਰਿਵਾਰ ਆ, ਇਸ ਪਰਿਵਾਰ ਦੀ ਅਜੇ ਤੱਕ ਕੰਪਲੇਂਟ ਕੋਈ ਨਹੀਂ ਆਈ।
ਹੂੰ ਹੂੰ ਠੀਕ ਹੈ। ਹੂੰ
ਜਿੰਨਾ ਭਲਾ ਮਾਨਸ ਕਹਿੰਦੀ ਉਹਨਾਂ ਪਰਿਵਾਰ।
ਜਿਵੇਂ ਗੱਲਾਂ ਚੱਲ ਰਹੀਆਂ ਕਿ ਹੁਣ ਬੰਬ ਵੀ ਹੋ ਸਕਦਾ, ਕਿ ਬੰਬ ਬਣਾ ਰਿਹਾ ਹੋਵੇ, ਕਿਉਂਕਿ ਜਿਹੜੀ ਫਟਦੀ ਚੀਜ਼ ਆ ਉਹਨੂੰ ਆਪਾਂ ਬੰਬ ਹੀ ਕਹਿ ਦਿੰਦੇ ਆ।
ਹਾਂ,
ਲੱਗਦਾ ਵੀ ਇਹ ਨੌਜਵਾਨ ਆ ਜਿਹੜਾ ਬੰਬ ਬਣਾ ਰਿਹਾ ਉਹ ਘਰੇ?
ਨਹੀਂ ਜੀ, ਅਸੀਂ ਨਹੀਂ ਕਹਿ ਸਕਦੇ ਉਹ ਬੰਦਾ ਵੀ ਬੰਬ ਬਣਾ ਸਕਦਾ, ਉਹ ਤਾਂ ਬੰਦਾ ਸਿੱਧਾ ਸਾਦਾ ਸਾਧ ਬੰਦਾ ਸੀ ਨਾ ਜੀ।
ਹੂੰ ਠੀਕ ਹੈ।
ਬੱਚਾ
ਹਾਂ
ਹਾਂ ਹਾਂਜੀ।
ਬੱਚਾ ਛੋਟੀ ਉਮਰ ਦਾ
ਹਾਂ,
ਅੱਛਾ, ਬੱਚਾ ਸੀ ਉਹ।
ਹੈ, ਦਾੜੀ ਵੀ ਨਹੀਂ ਫੁੱਟੀ ਅਜੇ ਤਾਂ।
ਉਹਦਾ ਅਣਜਾਣ ਬੰਦਾ ਖੇਤ ਵਿੱਚ ਬੈਠਾ, ਉਹਦਾ ਕਿਤੇ ਮੈਂ ਤਾਂ ਮੰਡੀ ਦੇ ਸ਼ਹਿਰ ਜਾਂਦਾ ਨਹੀਂ ਦੇਖਿਆ।
ਅੱਛਾ।
ਖੇਤ ਚ ਆਪਦੇ ਤਖਤ ਪੋਸ ਤੇ ਬੈਠਾ, ਚਾਹ ਵੀ ਸਾਥੋਂ ਪਾਉਂਦਾ ਹੁੰਦਾ, ਯਾਰ ਮੈਨੂੰ ਚਾਹ ਪਾ ਕੇ ਪੀ ਦਿਓ।
ਠੀਕ ਹੈ।
ਬੰਬ ਬੰਬ ਵਾਲੀ ਗੱਲ ਅਸੀਂ ਨਹੀਂ ਕਹਿ ਸਕਦੇ, ਨਾ ਵੇਖਿਆ।
ਹੂੰ
ਕੋਈ ਲੀੜਿਆਂ ਦਾ ਸ਼ੌਂਕੀ ਨਹੀਂ ਸੀ, ਸਿੱਧਾ ਸਾਦਾ ਸਿੰਪਲ ਬੰਦਾ ਸੀਗਾ।
ਹੂੰ ਇਹ ਸਾਰਾ ਕੁਝ ਆਨਲਾਈਨ ਮੰਗਵਾਇਆ ਸੀ ਉਹਨੇ ਸਮਾਨ ਜਿਹੜਾ?
ਖੇਤੀ ਕੰਮ ਕਰਨਾ। ਹਾਂਜੀ। ਨਾ ਜੀ, ਸਾਨੂੰ ਆਉਣਾ, ਸਾਨੂੰ ਆਨਲਾਈਨ ਪਤਾ ਹੀ ਨਹੀਂ ਕੀ ਹੁੰਦਾ ਜੀ, ਵੀ ਕੀ ਕਰਿਆ ਉਹਨੇ, ਆਨਲਾਈਨ ਮੰਗਾਇਆ ਜਾਂ ਨਾ ਮੰਗਾਇਆ, ਉਹਦਾ ਤੁਹਾਡੇ ਆਪਦੀ ਇਨਕੁਆਰੀ 'ਚ ਪਤਾ ਲੱਗੂਗਾ। ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਆਨਲਾਈਨ।
ਪਿੰਡ ਵਿੱਚ ਤੇ ਚਰਚਾ ਚੱਲ ਪਈ ਹੋਣੀ ਹੈ ਜਦੋਂ ਕੱਲ ਦੋ ਧਮਾਕੇ ਹੁੰਦੇ ਆ ਪਿੰਡ ਦੇ ਵਿੱਚ, ਕਿ ਕਾਹਦੇ ਆ, ਕਿਵੇਂ ਆ?
ਪਿੰਡ ਵਿੱਚ ਐਂ ਚੱਲ ਪਿਆ ਸੀ ਵੀ ਉਹਨਾਂ ਦੇ ਪਤਾ ਨਹੀਂ ਕੋਈ ਕਾਹਦਾ ਕੋਈ ਧਮਾਕਾ ਧਮੂਕਾ, ਕੋਈ ਚੀਜ਼ ਚੱਲ ਪਈ, ਸਿਲੰਡਰ ਚੱਲ ਗਿਆ ਕਿ ਬੱਲਬ ਫਟ ਗਿਆ ਕਿ ਬੈਟਰੀ ਫਟ ਗਈ, ਉਹਨਾਂ ਦੇ ਭਾਈ ਸੱਟਾਂ ਵੱਜ ਗਈਆਂ। ਹੋਰ ਕੋਈ ਨਹੀਂ ਇਹੋ ਜਿਹੀ ਗੱਲ ਹੋਈ ਵੀ ਕੋਈ ਹੈ।
ਹੋਰ ਕੋਈ ਨਹੀਂ ਇਸ ਤੋਂ ਪਹਿਲਾਂ ਕਦੇ ਹੋਇਆ ਕਿ ਪਿੰਡ ਦੇ ਵਿੱਚ ਆਇਆ ਘਰੇ?
ਨਾ ਜੀ, ਸਾਡੇ ਪਿੰਡ 'ਚ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਸਾਡੇ ਪਿੰਡ 'ਚ ਨਾ ਲੜਾਈ ਝਗੜਾ ਕੋਈ ਇਹੋ ਜਿਹਾ ਕੋਈ ਬੰਬ ਬਲਾਸਟ ਵਗੈਰਾ ਕੋਈ ਚੱਕਰ ਹੀ ਨਹੀਂ ਹੋਇਆਗਾ।
ਠੀਕ ਹੈ ਬਾਈ, ਧੰਨਵਾਦ ਜੀ ਬਾਬਾ।
ਹਾਂਜੀ।
ਸੋ ਕੀ ਘਟਨਾ ਵਾਪਰੀ ਹੈ ਜੀ, ਜੀਤਾ ਵਿਖੇ ਪਹੁੰਚੇ ਹੋ, ਕੀ ਇਸ ਘਰ ਦੇ ਵਿੱਚ ਵਾਪਰੀ ਘਟਨਾ ਜੀ?
ਇਹਦੇ 'ਚ ਜੀ ਕੱਲ ਘਟਨਾ ਵਾਪਰੀ ਹੈ, ਮਲਟੀਪਲ ਬਲਾਸਟ ਹੋਏ ਹੈ। ਇੱਕ ਮਾਰਨਿੰਗ 'ਚ ਹੋਇਆ ਜੋ ਆਸ-ਪਾਸ ਦੇ ਲੋਕਾਂ ਨੂੰ ਵੀ ਨਹੀਂ ਪਤਾ ਲੱਗਿਆ, ਤੇ ਜਿਹੜਾ ਸ਼ਾਮ ਨੂੰ ਹੋਇਆ ਉਹਦੇ 'ਚ ਕਾਫੀ ਖੜਕਾ ਹੋਇਆ, ਤੇ ਜੋ ਪਤਾ ਲੱਗਿਆ ਕਿ ਇਹਨਾਂ ਦਾ ਮੁੰਡਾ ਹੈ ਜਿਹੜਾ ਗੁਰਪ੍ਰੀਤ ਸਿੰਘ ਔਰ ਉਹਦੇ ਫਾਦਰ ਜਗਤਾਰ ਸਿੰਘ ਦੋਨੋਂ ਇੰਜਰ ਹੋਏ ਹੈ ਔਰ ਦੋਨੋਂ ਪ੍ਰਾਈਵੇਟ ਹਸਪੀਟਲ 'ਚ ਦਾਖਲ ਹੈਗੇ। ਔਰ ਜਦੋਂ ਇਨਫੋਰਮੇਸ਼ਨ ਮਿਲੀ ਕਿ ਕੋਈ ਬਲਾਸਟ ਹੋਇਆ ਤਾਂ ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਔਰ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਿਆ ਸੀ, ਜੋ ਹੁਣ ਵੀ ਏਰੀਆ ਕਲੀਅਰ ਕਰ ਰਹੇ, ਔਰ ਐਡੀਸ਼ਨਲ ਬੈਕਅਪ ਲਈ ਅਸੀਂ ਲੋਕਲ ਆਰਮੀ ਯੂਨਿਟ ਤੋਂ ਵੀ ਹੈਲਪ ਲਈ ਹੈ। ਤੇ ਇਹ ਪਤਾ ਲੱਗਿਆ ਕਿ ਜਿਹੜਾ ਮੁੰਡਾ ਹੈਗਾ ਗੁਰਪ੍ਰੀਤ, ਉਹ ਵੈਸੇ ਤਾਂ ਉਹ ਉੱਨੀ ਸਾਲ ਦਾ ਲਾਅ ਦੀ ਪੜ੍ਹਾਈ ਕਰਦਾ, ਪਰ ਉਹ ਸ਼ਾਇਦ ਇਕੱਲਾ ਹੀ ਰਹਿੰਦਾ ਸੀ, ਜੋ ਆਸ-ਪਾਸ ਦੇ ਲੋਕ ਵੀ ਦੱਸ ਰਹੇ, ਉਹ ਸੋਸ਼ਲ ਮੀਡੀਆ ਦੇਖਦਾ ਰਹਿੰਦਾ ਸੀ ਤੇ ਉਹਨੇ ਆਨਲਾਈਨ ਹੀ ਸਿੱਖਿਆ ਹੈ ਟੂ ਅਸੈਂਬਲ ਐਕਸਪਲੋਸਿਵ, ਔਰ ਉਹਨੂੰ ਕਰਦੇ ਕਰਦੇ ਇਹਦੇ ਤੋਂ ਸ਼ਾਇਦ ਮਿਸ ਮਿਸਹੈਂਡਲ ਹੋਇਆ ਤਾਂ ਉਹ ਬਲਾਸਟ ਇਹਦੇ ਘਰ ਹੀ ਹੋ ਗਿਆ।
ਇਹ ਪਤਾ ਲੱਗਿਆ ਕੁਝ ਕਿ ਕਿਸ ਤਰੀਕੇ ਕਿਉਂ ਬਣਾਉਂਦਾ ਸੀਗਾ, ਉਹਦਾ ਕਾਰਨ ਕੀ ਸੀਗਾ, ਕਿਸੇ ਨੂੰ ਦੇਣਾ ਸੀਗਾ ਜਾਂ ਕੀ?
ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ, ਹਲੇ ਤਾਂ ਬਿਲਕੁਲ ਪ੍ਰੀਲਿਮਿਨਰੀ ਦੱਸ ਰਹੇ, ਕਿਉਂਕਿ ਉਹ ਲੜਕੇ ਦੀ ਹਲੇ ਸਰਜਰੀ ਵਗੈਰਾ ਵੀ ਹੋਣੀ ਸੀ ਤੇ ਉਹਦਾ ਅਸੀਂ ਫੋਨ ਵਗੈਰਾ ਕਬਜ਼ੇ 'ਚ ਲੈ ਲਿਆ ਤੇ ਸਾਰਾ ਕੁਝ ਫੋਰੈਂਸਿਕਸ ਕਰਕੇ ਤੁਹਾਨੂੰ ਦੱਸਾਂਗੇ।
ਮਤਲਬ ਕਿੰਨੇ ਕੁ ਤੋਂ ਤੁਸੀਂ ਦੇਖਦੇ ਹੋ ਕਿ ਉਹ ਬੰਬ ਬਣਾਉਂਦਾ ਸੀ? ਆਪਾਂ ਇਹ ਕਹਿ ਸਕਦੇ ਕਿ ਉਹ ਬੰਬ ਬਣਾ ਰਿਹਾ ਸੀ ਘਰੇ ਆਪਣੇ?
ਦੇਖੋ ਜੀ, ਅਸੈਂਬਲ ਕਰ ਰਿਹਾ ਸੀ ਘਰ 'ਚ, ਕਿਸ ਪਰਪਸ ਲਈ ਕਰ ਰਿਹਾ ਸੀ ਇਹ ਤਾਂ ਤਫਤੀਸ਼ 'ਚ ਪਤਾ ਲੱਗੇਗਾ, ਬਟ ਉਹਦਾ ਨੁਕਸਾਨ ਤਾਂ ਇਹਨੂੰ ਆਪ ਹੀ ਹੋ ਗਿਆ ਹੈ, ਉਹਨੂੰ ਤੇ ਉਹਦੇ ਫਾਦਰ ਨੂੰ।
ਜੀ। ਕਿੰਨੀਆਂ ਕੁ ਸੱਟਾਂ ਲੱਗੀਆਂ ਉਹਨਾਂ ਦੋਵਾਂ ਦੇ?
ਉਹਨੂੰ ਆਪ ਤਾਂ ਜੀ ਉਹਦੇ ਹੱਥ ਤੇ ਇੰਜਰੀ ਹੈ, ਲੱਤ ਤੇ ਹੈ ਤੇ ਪੂਰੀ ਫੇਸ ਤੇ ਚੈਸਟ ਵਗੈਰਾ ਤੇ ਬਰਨ ਮਾਰਕਸ ਤਾਂ ਸੀਗੇ, ਔਰ ਉਹਦੇ ਫਾਦਰ ਦੀ ਤਾਂ ਅੱਖ ਦੇ ਪੋਰਸ਼ਨ 'ਚ ਵੀ ਹੈ।
ਜੀ।
ਮੈਂ ਬੇਟੇ ਨੂੰ ਮਿਲੀ ਹਾਂ, ਮੈਂ ਫਾਦਰ ਨੂੰ ਨਹੀਂ ਮਿਲੀ, ਬਟ ਫੋਟੋਜ਼ ਮੈਂ ਦੇਖੀਆਂ।
ਉਦੋਂ ਉਹਨਾਂ ਨੇ ਕੁਝ ਦੱਸਿਆ ਉਹ ਬੇਟੇ ਨੇ?
ਬੇਟੇ ਨੇ ਇਹੀ ਦੱਸਿਆ ਜੀ ਕਿ ਉਹੀ ਕਰ ਰਿਹਾ ਸੀਗਾ ਇਹ ਸਾਰਾ ਅਸੈਂਬਲ।
ਹੂੰ ਕਿ ਆਨਲਾਈਨ ਸਮਾਨ ਮੰਗਵਾਉਂਦਾ ਸੀ ਜਾਂ ਕੁਝ ਕਰਦਾ?
ਹਾਂ, ਹਲੇ ਤਾਂ ਇਹੀ ਦੱਸਿਆ ਉਹਨੇ ਕਿ ਉਹਨੇ ਆਨਲਾਈਨ ਹੀ ਖਰੀਦਿਆ ਸੀ ਤੇ ਉਹ ਅਸੈਂਬਲ ਕਰ ਰਿਹਾ ਸੀ ਉਹਨੂੰ।